ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਸੰਗਤ ਵਿੱਚੋਂ ਕਈਆਂ ਦਾ ਇਹ ਸਵਾਲ ਹੁੰਦਾ ਹੈ ਕਿ ਮੇਰਾ ਕੋਈ ਕਾਰਜ ਬੜੀ ਦੇਰ ਤੋਂ ਅੜਿਆ ਹੋਇਆ ਹੈ, ਮੇਰਾ ਕਾਰਜ ਹੈ ਵੀ ਜਾਇਜ਼, ਪਰ ਪਤਾ ਨਹੀਂ ਕਿਉਂ ਅੜਚਨਾਂ ਹੀ ਪਈਆਂ ਜਾ ਰਹੀਆਂ ਹਨ। ਮੈਂ ਨੇਮ ਵੀ ਵਧਾਏ ਹਨ, ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਦੇਗ ਕਰਵਾ ਕੇ ਅਰਦਾਸਾਂ ਵੀ ਕੀਤੀਆਂ ਹਨ, ਪਰ ਗੱਲ ਨਹੀਂ ਬਣ ਰਹੀ, ਇਸ ਲਈ ਮੈਨੂੰ ਰਸਤਾ ਦੱਸੋ। ਸੋ ਪਿਆਰੀ ਸਾਧ ਸੰਗਤ ਜੀ, ਜਲਾਲਾਬਾਦ ਲਾਗੇ ਇੱਕ ਪਿੰਡ ਹੈ ਟਿੰਡਾਂ ਵਾਲੀ। ਇੱਥੇ ਧੰਨ ਧੰਨ Baba Nand Singh ਜੀ ਨੇ ਬਚਪਨ ਵਿੱਚ ਛਪੜੀ ਵਿੱਚ ਖਲੋ ਕੇ ਤਪ ਕੀਤਾ ਸੀ। ਉਹਨਾਂ ਨੇ ਉੱਥੇ ਬੜੀ ਬੰਦਗੀ ਕੀਤੀ ਸੀ। ਇੱਥੋਂ ਤੱਕ ਕਿ ਛਪੜੀ ਵਿੱਚ ਬਰਫ਼ ਵੀ ਜੰਮੇ ਤਾਂ ਵੀ ਖੜੋ ਕੇ ਤਪ ਕਰਦੇ ਰਹਿਣਾ। ਬਾਬਾ ਕੁੰਦਨ ਸਿੰਘ ਜੀ ਇੱਕ ਦਿਨ ਉਸ ਪਿੰਡ ਗਏ ਤੇ ਪਿੰਡ ਦੇ ਲੋਕ ਇਕੱਠੇ ਹੋ ਕੇ ਬਾਬਾ ਜੀ ਦੇ ਕੋਲ ਜਾ ਕੇ ਬੇਨਤੀ ਕਰਨ ਲੱਗੇ ਕਿ ਬਾਬਾ ਜੀ, ਅਸੀਂ ਤੁਹਾਨੂੰ ਜ਼ਮੀਨ ਦਿੰਦੇ ਹਾਂ, ਜਿਸ ਛਪੜੀ ਵਿੱਚ Baba Nand Singh ਜੀ ਨੇ ਤਪੱਸਿਆ ਕੀਤੀ ਹੈ, ਤੁਸੀਂ ਉੱਥੇ ਇੱਕ ਸਰੋਵਰ ਬਣਾਓ ਤੇ ਨਾਲ ਹੀ ਇੱਕ gurdwara ਬਣਾਓ। ਜ਼ਮੀਨ ਪਿੰਡ ਵਾਲਿਆਂ ਨੇ ਦੇ ਦਿੱਤੀ ਤੇ ਅੱਗੋਂ ਬਾਬਾ ਕੁੰਦਨ ਸਿੰਘ ਜੀ ਨੇ ਇਹ ਡਿਊਟੀ ਆਪਣੇ ਸੇਵਾਦਾਰ ਬਾਬਾ ਸੁਖਦੇਵ ਸਿੰਘ ਜੀ, ਜੋ ਕਿ ਮੌਜੂਦਾ ਮਹਾਂਪੁਰਸ਼ Bhucho Mandi ਸਾਹਿਬ ਵਾਲੇ ਹਨ, ਉਹਨਾਂ ਦੀ ਲਗਾ ਦਿੱਤੀ ਤੇ ਆਖਣ ਲੱਗੇ ਕਿ ਜਿੱਥੇ ਛਪੜੀ ਹੈ ਉੱਥੇ ਸਰੋਵਰ ਬਣਾਉਣਾ ਹੈ ਤੇ ਸੱਜੇ ਹੱਥ gurdwara ਸਾਹਿਬ ਬਣਾਉਣਾ ਹੈ। ਤੁਰਨ ਲੱਗਿਆਂ ਸਹਿਜ ਸੁਭਾਅ ਹੀ ਬਚਨ ਕਰ ਦਿੱਤਾ ਕਿ 13 ਦਿਨਾਂ ਵਿੱਚ ਸਰੋਵਰ ਬਣਾਉਣਾ ਹੈ। ਉੱਥੇ ਜੋ ਬੀਤੀ ਉਸ ਤੋਂ ਬਾਅਦ ਇੱਕ ਸ਼ਰਧਾ ਦਾ ਥੜਾ ਹੋਰ ਵੱਧ ਗਿਆ। 7-8 ਦਿਨਾਂ ਵਿੱਚ ਹੀ 3 ਬੰਨੇ ਪੌੜ ਬਣ ਗਏ। ਜਦੋਂ ਚੌਥੇ ਬੰਨੇ ਪੌੜ ਬਣਾਉਣ ਲੱਗੇ ਤਾਂ ਪਾਣੀ ਦਾ ਧੱਕਾ ਇੰਨਾ ਸੀ ਕਿ ਠਹਿਰੇ ਹੀ ਨਾ। ਫਿਰ ਸਾਰਿਆਂ ਨੇ ਸਲਾਹ ਕੀਤੀ ਕਿ ਟਰੈਕਟਰ ਲਗਾ ਕੇ ਪਾਣੀ ਕੱਢ ਦਈਏ। 3 ਟਰੈਕਟਰ ਲਗਾਏ ਗਏ। ਜਿੰਨਾ ਵੀ ਪਾਣੀ ਕੱਢਦੇ ਸਨ 6 ਇੰਚ ਹੋਰ ਵੱਧ ਜਾਂਦਾ ਸੀ। 2 ਦਿਨ ਤੇ 2 ਰਾਤਾਂ ਪਾਣੀ ਕੱਢਦੇ ਰਹੇ, ਪਰ ਪਾਣੀ ਉੱਥੇ ਦਾ ਉੱਥੇ ਹੀ ਸੀ। ਇਸ ਤਰ੍ਹਾਂ 9-10 ਦਿਨ ਲੰਘ ਗਏ ਤੇ ਸੋਚਣ ਲੱਗੇ ਕਿ ਹੁਣ ਕੀ ਕਰੀਏ, ਪਾਣੀ ਤਾਂ ਨੀਵਾਂ ਹੀ ਨਹੀਂ ਹੋ ਰਿਹਾ। ਹੁਕਮ ਹੈ ਕਿ 13 ਦਿਨਾਂ ਵਿੱਚ ਸਰੋਵਰ ਸਾਹਿਬ ਬਣਾਉਣਾ ਹੈ। ਫਿਰ ਮਨ ਵਿੱਚ ਇੱਕ ਧਿਆਨ ਆਇਆ ਕਿ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ 5 ਅੰਮ੍ਰਿਤਧਾਰੀ ਸਿੰਘ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਨ ਕਿ ਮਹਾਰਾਜ, ਮਹਾਂਪੁਰਸ਼ਾਂ ਦਾ ਬਚਨ ਹੈ ਕਿ 13 ਦਿਨਾਂ ਵਿੱਚ ਸਰੋਵਰ ਤਿਆਰ ਕਰਨਾ ਹੈ, ਪਾਣੀ ਘਟ ਨਹੀਂ ਰਿਹਾ, ਇਸ ਲਈ ਤੁਸੀਂ ਕਿਰਪਾ ਕਰੋ।
ਇਹ ਜੋ ਉਸ ਵੇਲੇ ਬੀਤੀ, ਕਿਵੇਂ ਕਹੀਏ ਕਿ ਗੁਰੂ ਗੋਬਿੰਦ ਸਿੰਘ ਜੀ ਚਲੇ ਗਏ ਹਨ। ਜਦੋਂ ਦੇਗ ਬਣਾ ਕੇ ਪੰਜ ਅੰਮ੍ਰਿਤਧਾਰੀ ਗੁਰਸਿੱਖਾਂ ਨੇ ਅਰਦਾਸ ਕੀਤੀ ਕਿ ਹੇ ਸੱਚੇ ਪਾਤਸ਼ਾਹ, ਸਾਡਾ ਕੋਈ ਘਰ ਦਾ ਕੰਮ ਨਹੀਂ ਹੈ, ਨਿੱਜੀ ਕੰਮ ਨਹੀਂ ਹੈ, ਮਹਾਂਪੁਰਸ਼ਾਂ ਦਾ ਅਸਥਾਨ ਬਣਨਾ ਹੈ, ਸੰਗਤਾਂ ਨੇ ਜੁੜਨਾ ਹੈ, ਇਸ ਲਈ ਕਿਰਪਾ ਕਰੋ, ਸਰੋਵਰ ਦੇ ਚੌਥੇ ਬੰਨੇ ਪੌੜ ਬਣਾਉਣੇ ਹਨ। ਮਹਾਂਪੁਰਸ਼ਾਂ ਵੱਲੋਂ 13 ਦਿਨਾਂ ਦਾ ਹੁਕਮ ਹੈ। ਮਨ ਵਿੱਚ ਖਿਆਲ ਹੈ ਕਿ ਉਸ ਸਮੇਂ ਵਿੱਚ ਹੀ ਬਣੇ ਤੇ ਪ੍ਰਸੰਨਤਾ ਮਿਲੇ, ਲੇਕਿਨ ਜਿੰਨਾ ਪਾਣੀ ਕੱਢਦੇ ਹਾਂ, ਪਾਣੀ ਦਾ ਲੈਵਲ ਘਟਦਾ ਹੀ ਨਹੀਂ, ਉੱਥੇ ਦਾ ਉੱਥੇ ਹੀ ਪਿਆ ਹੈ। ਸੋ ਸਾਧ ਸੰਗਤ ਜੀ, ਇਹ ਪ੍ਰਤੱਖ ਬੀਤੀ ਹੋਈ ਗੱਲ ਹੈ। ਉਧਰ ਪੰਜ ਪਿਆਰਿਆਂ ਨੇ ਅਰਦਾਸ ਕੀਤੀ ਤੇ ਉਧਰ ਇੱਕ ਘੰਟੇ ਵਿੱਚ ਹੀ ਟਰੈਕਟਰਾਂ ਰਾਹੀਂ ਪਾਣੀ ਘਟਣਾ ਸ਼ੁਰੂ ਹੋ ਗਿਆ। ਜਿੱਥੇ 4 ਦਿਨਾਂ ਤੋਂ ਪਾਣੀ ਘਟ ਨਹੀਂ ਰਿਹਾ ਸੀ, ਉੱਥੇ ਕਲਗੀਧਰ ਜੀ ਦੇ ਚਰਨਾਂ ਵਿੱਚ ਪੰਜ ਪਿਆਰਿਆਂ ਨੇ ਬਾਣੀ ਪੜ੍ਹ ਕੇ, ਦੇਗ ਬਣਾ ਕੇ ਮਰਿਆਦਾ ਅਨੁਸਾਰ ਅਰਦਾਸ ਕੀਤੀ ਤੇ ਸਾਰਾ ਪਾਣੀ ਥੋੜ੍ਹੇ ਸਮੇਂ ਵਿੱਚ ਹੀ ਨਿਕਲ ਗਿਆ ਤੇ ਸਰੋਵਰ 13 ਦਿਨਾਂ ਵਿੱਚ ਬਣ ਕੇ ਤਿਆਰ ਹੋ ਗਿਆ। ਸੋ ਸਾਧ ਸੰਗਤ ਜੀ, ਇਹ ਕੀ ਹੈ? ਗੁਰੂ ਸਾਹਿਬ ਜੀ ਨੇ ਪੰਜ ਪਿਆਰਿਆਂ ਨੂੰ ਮਾਣ ਬਖਸ਼ਿਆ ਹੈ। ਜੇਕਰ ਪੰਜ ਪਿਆਰਿਆਂ ਨੂੰ ਬੇਨਤੀ ਕੀਤੀ ਜਾਵੇ ਤੇ ਉਹ ਪੰਜ ਪਿਆਰੇ ਆਪ ਅਰਦਾਸ ਕਰਨ ਤਾਂ ਸਿੱਧੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਪਹੁੰਚ ਜਾਂਦੀ ਹੈ। ਜਿਸ ਉੱਪਰ ਪੰਜ ਪਿਆਰਿਆਂ ਦੀ ਖੁਸ਼ੀ ਹੋਵੇ, ਉਸ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਸਾਰੀਆਂ ਹੀ ਬਖਸ਼ਿਸ਼ਾਂ ਹੁੰਦੀਆਂ ਹਨ। ਜਿਸ ਤੇ ਪੰਜ ਪਿਆਰੇ ਨਾਰਾਜ਼ ਹੋ ਜਾਣ, ਉਸ ਤੇ ਕਲਗੀਧਰ ਪਾਤਸ਼ਾਹ ਵੀ ਨਾਰਾਜ਼ ਹੁੰਦੇ ਹਨ, ਕਿਉਂਕਿ ਪੰਜਾਂ ਰਾਹੀਂ ਹੀ ਵਰਤਦਾ ਹੈ। ਇਹ ਸਵਾਦ ਉਹੀ ਅਨੁਭਵ ਕਰ ਸਕਦਾ ਹੈ ਜਿਸ ਨਾਲ ਵਰਤਿਆ ਹੋਵੇ। ਸੋ ਸਾਧ ਸੰਗਤ ਜੀ, ਜਿਸ ਕਿਸੇ ਦਾ ਵੀ ਇਹ ਸਵਾਲ ਹੁੰਦਾ ਹੈ ਕਿ ਮੇਰਾ ਕੰਮ ਕਾਫੀ ਦੇਰ ਤੋਂ ਅੜਿਆ ਹੋਇਆ ਹੈ, ਉਹ ਪੰਜ ਪਿਆਰਿਆਂ ਰਾਹੀਂ ਸ਼ਰਧਾ ਨਾਲ ਅਰਦਾਸ ਕਰੇ, ਜੋ ਕਿ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਸਿੱਧੀ ਪਹੁੰਚ ਜਾਂਦੀ ਹੈ। ਸਤਿਗੁਰ ਆਪਣੇ ਸੁਣੀ ਅਰਦਾਸ, ਕਾਰਜ ਆਇਆ ਸਗਲਾ ਰਾਸ। ਅਮਰੀਕਾ ਵਿੱਚ ਇੱਕ gurdwara ਸਾਹਿਬ ਹੈ, ਜਿੱਥੇ ਦੋ ਧਿਰਾਂ ਦਾ ਝਗੜਾ ਸੀ। ਦੋਵੇਂ ਧਿਰਾਂ ਮੰਨ ਗਈਆਂ ਕਿ ਗੁਰਦੁਆਰੇ ਵਿੱਚੋਂ ਕੋਈ ਪੰਜ ਅੰਮ੍ਰਿਤਧਾਰੀ ਸਿੰਘ ਲੈ ਲਓ, ਸਾਡਾ ਦੋਹਾਂ ਦਾ ਜਿਹੜਾ ਝਗੜਾ ਹੈ ਉਹ ਸੁਣ ਲੈਣ ਤੇ ਫਿਰ ਉਹ ਜੋ ਫੈਸਲਾ ਦੇਣਗੇ ਸਾਨੂੰ ਮਨਜ਼ੂਰ ਹੈ। ਪੰਜ ਪਿਆਰਿਆਂ ਨੇ ਦੋਹਾਂ ਧਿਰਾਂ ਦੀ ਗੱਲ ਸੁਣ ਕੇ ਫੈਸਲਾ ਦੇ ਦਿੱਤਾ। ਜੋ ਫੈਸਲਾ ਦਿੱਤਾ ਉਸ ਦੀ ਅਰਦਾਸ ਕਰ ਦਿੱਤੀ, ਲੇਕਿਨ ਇੱਕ ਧਿਰ ਉਸ ਫੈਸਲੇ ਤੋਂ ਭੱਜ ਗਈ ਤੇ ਕਹਿੰਦੇ ਹਨ ਕਿ ਅਸੀਂ ਨਹੀਂ ਮੰਨਣੀ, ਸਾਨੂੰ ਫੈਸਲੇ ਵਿੱਚ ਅਜੇ ਕਸਰ ਲੱਗਦੀ ਹੈ। ਦਾਸ ਇਹ ਪ੍ਰਤੱਖ ਬੀਤੀ ਸਾਂਝੀ ਕਰ ਰਿਹਾ ਹੈ। ਇੱਕ ਧਿਰ ਫੈਸਲੇ ਤੋਂ ਭੱਜ ਗਈ, ਉਸ ਧਿਰ ਦੇ ਕਾਰੋਬਾਰ ਵੀ ਬੰਦ ਹੋ ਗਏ ਤੇ ਹੋਰ ਵੀ ਮੁਸ਼ਕਲਾਂ ਆ ਖੜੀਆਂ ਹੋਈਆਂ। ਜਿਵੇਂ ਘਰ ਵਿੱਚ ਕੋਈ ਅੰਦਰਲਾ ਖੇੜਾ ਹੀ ਨਹੀਂ, ਖੁਸ਼ੀ ਦਾ ਵਾਸਾ ਹੀ ਨਹੀਂ।
ਜਦੋਂ ਸਾਧ ਸੰਗਤ ਵਿੱਚੋਂ ਕੋਈ ਨਾਮ ਜਪਣ ਵਾਲਾ ਸਰੀਰ ਅਮਰੀਕਾ ਗਿਆ ਤਾਂ ਉਹਨਾਂ ਨੇ ਆਖਿਆ ਕਿ ਸਾਡੇ ਘਰ ਆਓ। ਜਦੋਂ ਉਹ ਤੇ ਹੋਰ ਕਈ ਸਿੰਘ ਉਹਨਾਂ ਦੇ ਘਰ ਗਏ ਤੇ ਜਾ ਕੇ ਜਦੋਂ Moolmantar ਪੜ੍ਹੇ, ਗੁਰਮੰਤਰ ਪੜ੍ਹੇ ਤੇ ਉਹਨਾਂ ਦੀ ਸੁਰਤ ਹੀ ਨਾ ਲੱਗੇ। ਉਹਨਾਂ ਸਿੰਘਾਂ ਨੇ ਉਹਨਾਂ ਨੂੰ ਬੇਨਤੀ ਕੀਤੀ ਕਿ ਇਹੋ ਜਿਹੀ ਕਿਹੜੀ ਭੁੱਲ ਤੁਹਾਡੇ ਕੋਲ ਹੋ ਗਈ ਹੈ ਕਿ ਮਨ ਹੀ ਨਹੀਂ ਜੁੜ ਰਿਹਾ। ਫਿਰ ਉਹਨਾਂ ਨੇ ਸਾਰੀ ਵਿਥਿਆ ਦੱਸੀ ਕਿ ਇੰਜ ਸਾਡਾ ਦੋ ਧਿਰਾਂ ਦਾ ਝਗੜਾ ਸੀ, ਸਾਡੀ ਰਜ਼ਾਮੰਦੀ ਨਾਲ ਪੰਜ ਪਿਆਰਿਆਂ ਨੇ ਨਿਬੇੜਿਆ ਸੀ ਤੇ ਅਸੀਂ ਪੰਜ ਪਿਆਰਿਆਂ ਦਾ ਕੀਤਾ ਫੈਸਲਾ ਬਾਅਦ ਵਿੱਚ ਮੰਨਿਆ ਨਹੀਂ। ਨਾਲ ਹੀ ਉਹ ਸਿੰਘਾਂ ਨੂੰ ਕਹਿਣ ਲੱਗੇ ਕਿ ਸਾਡੀ ਅਰਦਾਸ ਕਰੋ। ਸਿੰਘਾਂ ਨੇ ਕਿਹਾ ਕਿ ਸਾਡੇ ਕੋਲੋਂ ਭਾਵੇਂ 50 ਅਰਦਾਸਾਂ ਵੀ ਕਰਵਾ ਲਓ, ਪਰ ਤੁਹਾਨੂੰ ਖੁਸ਼ੀ ਗੁਰੂ ਕੋਲੋਂ ਹੀ ਮਿਲ ਸਕਦੀ ਹੈ। ਜਦ ਤੱਕ ਪੰਜ ਪਿਆਰਿਆਂ ਕੋਲੋਂ ਭੁੱਲ ਨਹੀਂ ਬਖਸ਼ਾਉਂਦੇ, ਓਨੀ ਦੇਰ ਤੱਕ ਤੁਹਾਨੂੰ ਖੁਸ਼ੀ ਨਹੀਂ ਮਿਲ ਸਕਦੀ। ਪੰਜ ਪਿਆਰਿਆਂ ਕੋਲ ਜਾ ਕੇ ਆਪਣਾ ਸਾਰਾ ਔਗਣ ਨੰਗਾ ਕਰ ਦਿਓ ਕਿ ਫਲਾਣੇ ਵੇਲੇ ਸਾਥੋਂ ਆਹ ਗਲਤੀ ਹੋਈ ਹੈ, ਇਸ ਲਈ ਤੁਸੀਂ ਕਿਰਪਾ ਕਰੋ, ਜੋ ਸਜ਼ਾ ਲਗਾਉਣੀ ਹੈ ਉਹ ਲਗਾ ਦਿਓ। ਪੰਜ ਪਿਆਰੇ ਕੋਈ ਸਜ਼ਾ ਲਗਾ ਕੇ ਬਖਸ਼ ਦੇਣਗੇ ਤੇ ਫਿਰ ਕਲਗੀਧਰ ਪਾਤਸ਼ਾਹ ਬਟਨ ਨੱਪਣਗੇ, ਜਿਹੜਾ ਕਿ ਖੁਸ਼ੀਆਂ ਵਾਲਾ ਹੋਏਗਾ। ਕਹਿਣ ਤੋਂ ਭਾਵ ਇਹ ਹੈ ਕਿ ਕਲਗੀਧਰ ਪਿਤਾ ਜੀ ਪੰਜ ਪਿਆਰਿਆਂ ਵਿੱਚ ਪ੍ਰਤੱਖ ਹੋ ਕੇ ਅੱਜ ਵੀ ਵਰਤਦੇ ਹਨ। ਜਿਸ ਤੇ ਪੰਜ ਪਿਆਰੇ ਪ੍ਰਸੰਨ ਹੋ ਜਾਣ, ਉਸ ਤੇ ਕਲਗੀਧਰ ਪਿਤਾ ਪ੍ਰਸੰਨ ਹੋ ਜਾਂਦੇ ਹਨ। ਜਿੰਨਾ ਉਹਨਾਂ ਨੇ ਮਾਣ ਦਿੱਤਾ ਹੈ, ਇੰਨਾ ਮਾਣ ਕਿਸੇ ਨੇ ਵੀ ਖਲਕਤ ਨੂੰ ਨਹੀਂ ਦਿੱਤਾ। ਸਿਰਫ ਕਲਗੀਧਰ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਸੋ ਸਾਧ ਸੰਗਤ ਜੀ, ਜਿਹੜੇ ਕਹਿੰਦੇ ਹਨ ਕਿ ਕਈ ਚਿਰ ਤੋਂ ਅਰਦਾਸ ਪੂਰੀ ਨਹੀਂ ਹੋ ਰਹੀ, ਸੋ ਇੰਜ ਨਾਮ 'ਚ ਲੱਗੇ ਹੋਏ ਕਮਾਈ ਵਾਲੇ ਪੰਜ ਪਿਆਰਿਆਂ ਨੂੰ ਬੇਨਤੀ ਕਰੋ ਤੇ ਜਦੋਂ ਉਹ ਤੁਹਾਡੀ ਕਲਗੀਧਰ ਪਿਤਾ ਜੀ ਦੇ ਚਰਨਾਂ ਵਿੱਚ ਅਰਦਾਸ ਕਰਨਗੇ ਤਾਂ ਗੁਰੂ ਸਾਹਿਬ ਮਿਹਰ ਕਰਨਗੇ। ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਕਈ ਢੰਗਾਂ ਨਾਲ ਦਰਸ਼ਨ ਹੁੰਦੇ ਹਨ। ਸਭ ਤੋਂ ਪਹਿਲੀ ਗੱਲ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੀ ਕਲਗੀਧਰ ਪਾਤਸ਼ਾਹ ਦੇ ਦਰਸ਼ਨਾਂ ਦੀ ਭਾਵਨਾ ਬਣਾਉਣੀ ਹੈ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਸਾਂ ਪਾਤਸ਼ਾਹੀਆਂ ਦਾ ਸਰੂਪ ਹਨ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਦੂਜਾ ਢੰਗ ਹੈ ਪੰਜ ਪਿਆਰਿਆਂ ਦੇ ਰੂਪ ਵਿੱਚ। ਗੁਰੂ ਸਾਹਿਬ ਨੇ ਪੰਜ ਪਿਆਰਿਆਂ ਨੂੰ ਬਹੁਤ ਵੱਡਾ ਮਾਣ ਬਖਸ਼ਿਆ ਹੈ। ਗੁਰੂ ਸਾਹਿਬ ਨੇ ਆਪ ਪੰਜ ਪਿਆਰਿਆਂ ਹੱਥੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਸੀ। ਕਈ ਇਤਿਹਾਸਕ ਸਾਖੀਆਂ ਵੀ ਹਨ। ਚਮਕੌਰ ਦੀ ਗੜ੍ਹੀ ਵਿੱਚੋਂ ਜਦੋਂ ਸਿੰਘਾਂ ਦੀ ਬੇਨਤੀ ਤੇ ਮਹਾਰਾਜ ਜੀ ਨੇ ਗੜ੍ਹੀ ਛੱਡਣ ਤੋਂ ਇਨਕਾਰ ਕਰ ਦਿੱਤਾ, ਤਾਂ ਫਿਰ ਹੋਰ ਕੋਈ ਚਾਰਾ ਨਾ ਚੱਲਦਾ ਦੇਖ ਕੇ ਪੰਜ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਕੀਤੀ ਕਿ ਗੜ੍ਹੀ ਛੱਡ ਕੇ ਚਲੇ ਜਾਓ। ਉਸ ਸਮੇਂ ਵੀ ਗੁਰੂ ਸਾਹਿਬ ਜੀ ਨੇ ਪੰਜ ਸਿੰਘਾਂ ਦਾ ਹੁਕਮ ਮੰਨ ਲਿਆ।
ਤੀਜੇ ਦਰਸ਼ਨ ਹਨ ਸ਼ਸਤਰਾਂ ਦੇ ਰੂਪ ਵਿੱਚ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਕਿਹਾ ਹੈ, ਯਹ ਹਮਾਰੇ ਪੀਰ। ਇਹ ਇਤਿਹਾਸਿਕ ਸਾਖੀ ਹੈ ਕਿ ਜਦੋਂ ਨੰਦੇੜ ਸਾਹਿਬ ਮਹਾਰਾਜ ਜੀ ਨੇ ਮਾਤਾ ਸਾਹਿਬ ਕੌਰ ਜੀ ਨੂੰ ਦਿੱਲੀ ਜਾਣ ਵਾਸਤੇ ਕਿਹਾ ਤਾਂ ਮਾਤਾ ਜੀ ਕਹਿਣ ਲੱਗੇ ਕਿ ਹੇ ਸੱਚੇ ਪਾਤਸ਼ਾਹ ਜੀ, ਆਪ ਜੀ ਦੀ ਕਿਰਪਾ ਨਾਲ ਆਪ ਜੀ ਦੇ ਦਰਸ਼ਨ ਕਰਕੇ ਹੀ ਰਸਨਾ ਨੂੰ ਕੁਝ ਲਗਾਉਂਦੇ ਹਾਂ ਤੇ ਸਾਡੇ ਨੇਮ ਦਾ ਕੀ ਬਣੇਗਾ। ਮਹਾਰਾਜ ਜੀ ਨੇ ਉਸ ਵਕਤ ਆਪਣਾ ਨਿੱਜੀ ਸ਼ਸਤਰ ਮਾਤਾ ਜੀ ਨੂੰ ਭੇਟ ਕੀਤਾ ਤੇ ਨਾਲ ਬਚਨ ਕੀਤਾ ਕਿ ਇਸ ਦਾ ਆਸਣ ਲਗਾ ਲੈਣਾ। ਜਦੋਂ ਅੰਮ੍ਰਿਤ ਵੇਲੇ ਨਿਤਨੇਮ ਉਪਰੰਤ ਪਰਦਾ ਪਰੇ ਕਰਕੇ ਸ਼ਸਤਰ ਦੇ ਭਾਵਨਾ ਨਾਲ ਦਰਸ਼ਨ ਕਰੋਗੇ ਤਾਂ ਇਸ ਸ਼ਸਤਰ ਦੇ ਆਸਣ ਵਿੱਚੋਂ ਸਾਡੇ ਦਰਸ਼ਨ ਹੋਣਗੇ। ਸ਼ਸਤਰਾਂ ਦਾ ਵੀ ਮਹਾਰਾਜ ਜੀ ਨੇ ਬਹੁਤ ਸਤਿਕਾਰ ਕੀਤਾ ਹੈ। ਤੇ ਚੌਥੇ ਦਰਸ਼ਨ ਹਨ ਖਾਲਸੇ ਦੇ ਰੂਪ ਵਿੱਚ। ਇਤਿਹਾਸ ਵਿੱਚ ਜ਼ਿਕਰ ਮਿਲਦਾ ਹੈ ਕਿ ਭਾਈ ਪ੍ਰੇਮ ਸਿੰਘ ਜੀ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਆਏ ਤੇ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਕਾਫੀ ਦਿਨ ਸੇਵਾ ਕਰਦੇ ਰਹੇ ਤੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੁਕਮ ਕੀਤਾ ਕਿ ਪ੍ਰੇਮ ਸਿੰਘ ਜੀ, ਤੁਸੀਂ ਵਾਪਸ ਆਪਣੇ ਸ਼ਹਿਰ ਜਾਓ ਤੇ ਕਿਰਤ ਕਰੋ। ਭਾਈ ਪ੍ਰੇਮ ਸਿੰਘ ਜੀ ਕਹਿਣ ਲੱਗੇ, ਪਾਤਸ਼ਾਹ ਜੀ, ਇੱਥੇ ਤਾਂ ਆਪ ਜੀ ਦੇ ਦਰਸ਼ਨ ਹੋ ਜਾਂਦੇ ਹਨ, ਉੱਥੇ ਕਿਵੇਂ ਕਰਾਂਗੇ? ਗੁਰੂ ਸਾਹਿਬ ਕਹਿਣ ਲੱਗੇ, ਪੰਜ ਪਿਆਰਿਆਂ ਦੇ ਦਰਸ਼ਨ ਕਰ ਲੈਣਾ, ਉਹਨਾਂ ਵਿੱਚੋਂ ਤੈਨੂੰ ਸਾਡੇ ਦਰਸ਼ਨ ਹੋਣਗੇ। ਪਰ ਭਾਈ ਪ੍ਰੇਮ ਸਿੰਘ ਜੀ ਕਹਿਣ ਲੱਗੇ ਕਿ ਹੇ ਪਾਤਸ਼ਾਹ, ਜੇ ਪੰਜ ਸਿੱਖ ਮਿਲਣ ਹੀ ਨਾ, ਤਾਂ ਗੁਰੂ ਸਾਹਿਬ ਕਹਿਣ ਲੱਗੇ, ਰਹਿਤ ਵਿੱਚ ਪਰਪੱਕ ਕਿਸੇ ਇੱਕ ਸਿੱਖ ਦੇ ਦਰਸ਼ਨ ਕਰ ਲੈਣਾ, ਉਸ ਵਿੱਚੋਂ ਸਾਡੇ ਦਰਸ਼ਨ ਹੋਣਗੇ। ਭਾਈ ਪ੍ਰੇਮ ਸਿੰਘ ਜੀ ਕਹਿਣ ਲੱਗੇ, ਜੇ ਇੱਕ ਸਿੱਖ ਵੀ ਨਾ ਮਿਲੇ ਤਾਂ ਗੁਰੂ ਸਾਹਿਬ ਮੌਜ ਵਿੱਚ ਆ ਕੇ ਕਹਿਣ ਲੱਗੇ, ਤੁਸੀਂ ਆਪ ਰਹਿਤ ਮਰਿਆਦਾ ਵਿੱਚ ਪਰਪੱਕ ਰਹਿਣਾ, ਨਿਤਨੇਮ ਦੇ ਧਾਰਨੀ ਹੋਣਾ ਤੇ ਅੰਮ੍ਰਿਤ ਵੇਲੇ ਨਿਤਨੇਮ ਕਰਨ ਉਪਰੰਤ ਜਦੋਂ ਤਿਆਰ ਬਰ ਤਿਆਰ ਹੋ ਕੇ ਸ਼ੀਸ਼ੇ ਦੇ ਸਾਹਮਣੇ ਖੜ੍ਹੇ ਹੋਵੋਗੇ ਤਾਂ ਉਸ ਵੇਲੇ ਤੁਹਾਨੂੰ ਤੁਹਾਡੇ ਰੂਹ ਵਿੱਚੋਂ ਹੀ ਸਾਡੇ ਦਰਸ਼ਨ ਹੋਣਗੇ। ਤੇ ਸਾਧ ਸੰਗਤ ਜੀ, ਪੰਜਵੇਂ ਦਰਸ਼ਨ ਹਨ ਸੰਗਤ ਵਿੱਚੋਂ। ਪਾਤਸ਼ਾਹ ਜੀ ਨੇ ਮਾਤਾ ਜਸ਼ਨੀ ਜੀ ਨੂੰ ਦਾਨਾਪੁਰ ਵਿੱਚ ਬਚਨ ਕੀਤਾ ਕਿ ਖਿਚੜੀ ਬਣਾ ਕੇ ਸੰਗਤ ਨੂੰ ਛਕਾਇਆ ਕਰੀਂ, ਸੰਗਤ ਵਿੱਚੋਂ ਤੈਨੂੰ ਸਾਡੇ ਵੀ ਦਰਸ਼ਨ ਹੋਇਆ ਕਰਨਗੇ। ਸੋ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਰਹਿਤਵਾਨ ਪੰਜ ਸਿੰਘਾਂ ਨੂੰ ਪ੍ਰਸ਼ਾਦਾ ਛਕਾਉਣ ਦਾ ਬਹੁਤ ਵੱਡਾ ਫਲ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।